ਤਹਿਤ ਇਹ ਨੋਟਿਸ ਦਿੱਤਾ ਗਿਆ ਹੈ ਅੰਗਰੇਜ਼ਾਂ ਦੇ ਕਾਨੂੰਨਾਂ ਦੇ ਤਹਿਤ। ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੜਦੇ ਆਪਣੀ ਰਾਖੀ ਕਰੋ ਆਪ। ਸਰਕਾਰਾਂ ਤੋਂ ਨਾ ਰੱਖੋ ਆਸ, ਆਪਣੀ ਰਾਖੀ ਕਰੋ ਆਪ। ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਧਾਰ ਕਲਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਵਾਜ਼ ਅੱਠ ਦਸ ਤੇਰਾਂ ਤੋਂ।
ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਜ਼ਮੀਨ ਦੇ ਉੱਪਰ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਉਹੀ ਜ਼ਮੀਨ ਆਪਣੀ ਦੱਸਣ ਦੇ ਲਈ ਹੁਣ ਜਦੋਂ ਸ਼ਹੀਦ ਕਰਨੀ ਪੈ ਰਹੀ ਹੈ ਅਤੇ ਧਰਨਿਆਂ ਦਾ ਰੁਖ ਕਰਨਾ ਪੈ ਰਿਹਾ ਹੈ। ਇੱਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਪਠਾਨਕੋਟ ਡਲਹੌਜ਼ੀ ਕੌਮੀ ਸ਼ਾਹ ਮਾਰਗ ਦੇ ਉੱਪਰ, ਜਿੱਥੇ ਕਿ ਧਾਰ ਬਲਾਕ ਦੇ ਕਿਸਾਨਾਂ ਵੱਲੋਂ ਆਪਣੇ ਪਰਿਵਾਰ ਸਮੇਤ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਕਰੀਬ ਸਤਾਈ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ ਜੋ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਕੋਲੋਂ ਖੋਹ ਲਈ ਹੈ ਅਤੇ ਫੋਰੈਸਟ ਵਿਭਾਗ ਦੇ ਨਾਮ ਕਰਵਾ ਦਿੱਤੀ ਗਈ ਹੈ, ਜਿਸ ਦੇ ਚਲਦੇ ਇਹਨਾਂ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਮੰਗ ਕੀਤੀ ਗਈ ਹੈ ਕਿ ਇਹਨਾਂ ਦੀ ਜ਼ਮੀਨ ਵਾਪਸ ਦਿੱਤੀ ਜਾਵੇ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਇਹਨਾਂ ਕਿਸਾਨਾਂ ਕੋਲੋਂ ਅਤੇ ਜਾਣਦੇ ਹਾਂ ਕੀ ਹੈ ਆਖਰੀ ਇਹ ਕਿਸਾਨ ਅੱਗੇ ਕੀ ਕਰਨਗੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ ਜੀ, ਮੈਂ ਕਿਸ਼ਨ ਚੰਦ ਗੋਸਵਾਮੀ, ਰਿਟਾਇਰਡ ਸੂਬੇਦਾਰ ਮੇਜਰ ਆਰਮੀ ਤੋਂ, ਸੰਨ ਉੱਨੀ ਸੌ ਸਤਾਨਵੇਂ ਤੋਂ ਰਿਟਾਇਰਡ ਹੈ। ਸਾਡੀ ਜ਼ਮੀਨ ਜਿਹੜੀ ਹੈ, ਇਹ ਪੁਸ਼ਤੈਨੀ ਜ਼ਮੀਨ ਹੈ। ਸਾਡੇ ਪੁਰਖਾਂ ਤੋਂ, ਸਦੀਆਂ ਤੋਂ, ਪੀੜ੍ਹੀਆਂ ਤੋਂ ਜ਼ਮੀਨ ਚਲਦੀ ਆ ਰਹੀ ਹੈ ਔਰ ਇਹ ਜ਼ਮੀਨ ਹੁਣ ਇਹਨਾਂ ਨੇ ਇਹ ਕੋਈ ਕਾਨੂੰਨਾਂ ਨੂੰ ਮੈਨੂਪੂਲੇਟ ਕਰਕੇ ਸਾਡੀ ਸਤਾਈ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ ਜਿਹੜੀ ਪੂਰੇ ਧਾਰ ਤਹਿਸੀਲ ਦੀ ਇਹਨਾਂ ਨੇ ਆਪਣੇ ਨਾਂ ਟਰਾਂਸਫਰ ਕਰਾ ਲਈ ਦੀ ਹੈ। ਲੋਕੀ ਬਹੁਤ ਦੁਖੀ ਨੇ। ਲੋਕਾਂ ਦਾ ਇੱਥੇ ਕੋਈ ਰੁਜ਼ਗਾਰ ਨਹੀਂ ਹੈ, ਕੋਈ ਕਾਰੋਬਾਰ ਨਹੀਂ ਹੈ। ਜਿਹੜੇ ਬੱਚੇ ਪੜ੍ਹਦੇ ਆ, ਉਹ ਸਾਰੇ ਬਾਹਰ ਸੈਟਲ ਹੋ ਰਹੇ ਆ। ਹੋਰ ਵੀ ਜਿਹੜੇ ਲੋਕੀ ਜਿਨ੍ਹਾਂ ਦੀ ਜ਼ਮੀਨ ਲੈ ਲਈ ਹੈ ਇਹਨਾਂ ਨੇ ਜਾਂ ਜੰਗਲਾਤ ਵਾਲੇ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ, ਉਹ ਸਾਰੇ ਲੋਕੀ ਜਿਹੜੇ ਪਲਾਇਨ ਕਰ ਰਹੇ ਆ ਇੱਥੋਂ।
ਨਹੀਂ, ਇਹ ਜ਼ਮੀਨ ਦੇ ਇੰਤਕਾਲ ਵਗੈਰਾ ਤੁਹਾਡੇ ਨਾਂ ਤੇ ਕਿਸੇ ਦੇ ਨਹੀਂ ਚੜੀ ਦੀ ਹੈ ਕਦੋਂ?
ਸਾ- ਅਸੀਂ ਇਹਦੇ ਕਾਸ਼ਤਕਾਰ ਜ਼ਮੀਨਾਂ ਨੇ, ਬਾਕੀ ਤਕਸੀਮ ਹੋ ਕੇ ਜ਼ਮੀਨਾਂ ਸਾਡੇ ਨਾਂ ਚੜ੍ਹੇ ਦੀਆਂ ਨੇ, ਸਾਡੀ ਮਾਲਕੀ ਜ਼ਮੀਨ ਹੈ। ਇਹਨਾਂ ਨੇ ਸਾਡੀ ਮਾਲਕੀ ਜ਼ਮੀਨ, ਘਰ, ਬੌਲੀਆਂ, ਰਸਤੇ, ਸਕੂਲ ਔਰ ਕੀ ਕਹਿੰਦੇ ਨੇ ਮੰਦਰ, ਸ਼ਮਸ਼ਾਨ ਘਾਟ, ਕੋਈ ਵੀ ਜ਼ਮੀਨ ਇਸ ਲਈ ਧਾਰ ਕਲਾਂ ਦੇ ਵਿੱਚ ਐਸੀ ਨਹੀਂ ਹੈ ਜਿਹੜੀ ਜੰਗਲਾਤ ਦੇ ਜ਼ਮੀ- ਅ, ਵਿਭਾਗ ਦੇ ਨਾਂ ਤੇ ਨਹੀਂ ਚੜੀ।
ਕੀ ਕਾਰਨ?
ਕਾਰਨ ਇਹਨਾਂ ਦੀ ਬਸ ਸਰਪ੍ਰਸਤੀ ਸਮਝੋ ਤੁਸੀਂ, ਜ਼ਬਰਦਸਤੀ ਸਮਝੋ, ਜਾਂ ਇਹਨਾਂ ਦਾ ਸਮਝੋ ਕਿ ਕਿਸੇ ਤਰੀਕੇ ਨਾਲ ਨਾਗਰਿਕਾਂ ਨੂੰ ਮਾਰਨਾ ਔਰ ਗਵਰਨਮੈਂਟ ਦੀ ਜਿਹੜੀ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਮੀਨ ਇਕੱਠੀ ਕਰਕੇ ਗਵਰਨਮੈਂਟ ਨੂੰ ਫਾਇਦੇ ਕਰਾਣੇ, ਗਵਰਨਮੈਂਟ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਵਰਤੇਗੀ, ਪੈਸਾ ਕਮਾਏਗੀ। ਇਹ ਉਹਨਾਂ ਦੀ ਬੈਡ ਇੰਟੈਂਸ਼ਨ ਹੈ ਇਹਦੇ ਪਿੱਛੇ।
ਜੇ ਤੁਹਾਡਾ ਮਸਲਾ ਇਹ ਹੱਲ ਨਹੀਂ ਹੁੰਦਾ, ਕਾਫੀ ਲੰਬਾ ਮਸਲਾ ਹੈ, ਨਹੀਂ ਹੱਲ ਹੁੰਦਾ, ਅਗਲੀ ਰਣਨੀਤੀ ਕੀ ਹੈ?
ਹਾਂਜੀ। ਜੀ। ਰਣਨੀਤੀ ਅਸੀਂ ਅੰਤਿਮ ਦਮ ਤੱਕ ਅਸੀਂ ਲੜਾਈ ਲੜਾਂਗੇ। ਅੱਜ ਕੋਰਟਾਂ ਵਿੱਚ ਵੀ ਜਾ ਰਹੇ ਹਾਂ। ਅਸੀਂ ਪਿਛਲੇ ਦੋ ਸਾਲ ਤੋਂ ਆਪਣਾ ਸਪੈਸ਼ਲ ਇੱਕ ਜਥੇਬੰਦੀ ਬਣਾ ਲਈ ਹੈ ਧਾਰ ਕਲਾਂ ਦੀ, ਜਿਹੜੀ ਕਿ ਪੰਜਾਬ ਦੀ ਯੂਨੀਅਨ ਨਾਲ ਨਾਲ ਸਾਡੀ ਐਫੀਲੀਏਸ਼ਨ ਹੈ। ਅਸੀਂ ਉਹਦੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਔਰ ਅਸੀਂ ਜ਼ਮੀਨ ਤੇ ਵੀ ਜਿ- ਜਿੱਥੇ ਸਾਡੇ ਨਾਲ ਧੱਕਾਸ਼ਾਹੀ ਹੁੰਦੀ ਹੈ, ਉੱਥੇ ਅਸੀਂ ਡਟ ਕੇ ਮੁਕਾਬਲਾ ਕਰਨੇ ਹਾਂ।
ਮੇਰਾ ਨਾਮ ਬਲਬੀਰ ਸਿੰਘ ਰੰਧਾਵਾ ਤੇ ਮੈਂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗੂ ਹਾਂ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਧਾਰ ਕਲਾਂ ਸਾਡੀ ਜਥੇਬੰਦੀ ਦੀ ਇੱਕ ਜਥੇਬੰਦੀ ਆ, ਸਹਾਇਕ ਜਥੇਬੰਦੀ ਹੈ ਸਾਡੀ। ਉਹਦੇ ਵੱਲੋਂ ਧਾਰ ਤਹਿਸੀਲ ਦੀ ਜਿਹੜੀ ਸਤਾਈ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ ਦਾ ਇ- ਇੰਤਕਾਲ ਜਿਹੜਾ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੇ ਸਰਾਸਰ ਨਜਾਇਜ਼ ਤੌਰ ਦੇ ਉੱਤੇ ਮਾਲ ਆਪਣੇ ਜੰਗਲਾਤ ਮਹਿਕਮੇ ਦੇ ਨਾਂ ਕਰ ਦਿੱਤਾ ਗਿਆ, ਉਹਦੇ ਵਿਰੋਧ ਵਿੱਚ ਜਿਹੜਾ ਇਹ ਲਗਾਤਾਰ ਸਾਡਾ ਇੱਥੇ ਸੰਘਰਸ਼ ਮੋਰਚੇ ਵੱਲੋਂ ਧਰਨਾ ਚੱਲ ਰਿਹਾ, ਉਹ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ ਜੀ।
ਇਹ ਧਰਨਾ ਕਿਸ ਦੇ ਖਿਲਾਫ ਚੱਲ ਰਿਹਾ ਹੈਗਾ?
ਧਰਨਾ ਵੇਖੋ, ਜੰਗਲਾਤ ਮਹਿਕਮੇ ਨੂੰ ਡੀਲ ਕਰਦੀਆਂ ਨੇ ਕੇਂਦਰ ਸਰਕਾਰ ਵੀ, ਪੰਜਾਬ ਸਰਕਾਰ ਵੀ। ਸਰਕਾਰਾਂ ਦਾ ਇੱਕ ਅਨਿੱਖੜਵਾਂ ਅੰਗ ਹੈ ਇਹ, ਅੰਗਰੇਜ਼ਾਂ ਦੇ ਸਮੇਂ ਤੋਂ ਰਿਹਾ। ਇਸ ਕਰਕੇ ਇਹ ਜਿਹੜਾ ਰਾਜ ਪ੍ਰਬੰਧ ਇਹਨਾਂ ਸਰਕਾਰਾਂ ਨੂੰ ਚਲਾਉਣ ਵਾਲਾ, ਇਸ ਮਹਿਕਮੇ ਨੂੰ ਚਲਾਉਣ ਵਾਲਾ, ਇਸ ਰਾਜ ਪ੍ਰਬੰਧ ਦੇ ਖਿਲਾਫ, ਜਿਹਦੇ ਵਿੱਚ ਕੇਂਦਰ ਤੇ ਸੂਬਾ ਸਰਕਾਰ ਦੋਵੇਂ ਆਉਂਦੀਆਂ ਨੇ, ਉਹਨਾਂ ਦੇ ਖਿਲਾਫ ਹੈ ਜੀ।
ਮੈਂ ਰਵੀਕਾਂਤ, ਪਿੰਡ ਸਾਟੀ। ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਜ਼ਮੀਨ ਦੀ ਰਜਿਸਟਰੀ ਜਿਹੜੀ ਸਰਕਾਰ ਜੰਗਲਾਤ ਵਿਭਾਗ ਦੇ ਨਾਂ ਕਰਦੀ ਪਈ ਹੈ, ਇਹਨਾਂ ਜ਼ਮੀਨਾਂ ਦੀ ਬਾਰ-ਬਾਰ ਰਜਿਸਟਰੀਆਂ ਹੁੰਦੀਆਂ ਰਹੀਆਂ ਨੇ। ਇਹਨਾਂ ਜ਼ਮੀਨਾਂ ਦਾ ਅਸੀਂ ਰੈਵਨਿਊ ਦਿੱਤਾ ਸਰਕਾਰ ਨੂੰ, ਕਰੋੜਾਂ ਰੁਪਏ ਰੈਵਨਿਊ ਦੇ ਕੇ ਆਪਣੇ ਨਾਂ ਜ਼ਮੀਨਾਂ ਜਿਹੜੀਆਂ ਕਰਵਾਈਆਂ ਨੇ। ਤੇ ਇਹ ਜ਼ਮੀਨਾਂ ਜਿਹੜੀਆਂ ਨੇ ਸਦੀਆਂ ਤੋਂ, ਜਦੋਂ ਤੋਂ ਸ੍ਰਿਸ਼ਟੀ ਚੱਲਦੀ ਪਈ ਹੈ, ਉਦੋਂ ਦੀ ਜ਼ਮੀਨਾਂ ਸਾਡੇ ਨਾਂ ਨੇ, ਸਾਡੇ ਪਰਿਵਾਰਾਂ ਦੇ ਨਾਂ ਨੇ ਜਾਂ ਮੇਰੇ ਦਾਦੇ ਪੜਦਾਦਿਆਂ ਦੇ ਨਾਂ ਰਹੀਆਂ ਨੇ। ਉਹਨੂੰ ਉਹ- ਉਹ ਜ਼ਮੀਨਾਂ ਜਿਹੜੀਆਂ ਸ਼ਾਮਲਾਟ ਜਿਹੜੀ ਹੱਦ ਹਸਬ ਰਸਮ ਖੇਟ ਜਿਹਨੂੰ ਇਹਨਾਂ ਬੋਲਿਆ ਗਿਆ ਹੈ, ਉਹ ਹਸਬ ਰਸਮ ਖੇਟ ਦਾ ਮਤਲਬ ਹੈ ਕਿ ਮਾਲਕਾਂ ਦੀ ਸਾਂਝੀ ਛੱਡੀ ਹੋਈ ਜ਼ਮੀਨ ਹੈ, ਜਿਹਦੇ 'ਚ ਅਸੀਂ ਪਿੰਡ ਦੇ ਸਾਂਝੇ ਕੰਮ ਕਰਨੇ ਨੇ। ਉਹ ਜ਼ਮੀਨ ਜਿਹੜੀ ਸਾਰੀ ਦੀ ਸਾਰੀ ਡੀਸੀ ਗੁਰਦਾਸਪੁਰ ਨੇ, ਮੈਂ ਤਾਂ ਕਹਾਂਗਾ ਡੀਸੀ ਗੁਰਦਾਸਪੁਰ ਨੇ ਜਿਹੜੀ ਹੈ ਨਾ ਜੰਗਲਾਤ ਵਿਭਾਗ ਦੇ ਨਾਂ ਕੀਤੀ ਹੈ, ਜਿਹੜਾ ਕਿ ਸਰਾਸਰ ਤੋਂ ਨਜਾਇਜ਼ ਨਜਾਇਜ਼ ਇੰਤਕਾਲ ਜਿਹੜਾ ਕੀਤਾ ਗਿਆ ਹੈ। ਅਸੀਂ ਲੋਕਾਂ ਨੇ ਕਰੋੜਾਂ ਰੁਪਏ ਖਰਚੇ ਨੇ, ਸਾਨੂੰ ਕੁਝ ਪੈਸੇ ਡੈਮ ਤੋਂ ਮਿਲੇ ਨੇ। ਡੈਮ ਨੇ ਵੀ ਇਹਨਾਂ ਜ਼ਮੀਨਾਂ ਦੀ ਜਿਹੜੀਆਂ ਨੇ ਪੇਮੈਂਟਾਂ ਲੋਕਾਂ ਨੂੰ ਕੀਤੀਆਂ ਹੋਈਆਂ ਨੇ।
ਜਿਹੜੀਆਂ ਰੋਡ 'ਚੋਂ ਵੀ ਜ਼ਮੀਨਾਂ ਗਈਆਂ ਨੇ, ਅੰਗਰੇਜ਼ਾਂ ਦੇ ਦੌਰਾਨ ਵੀ ਜਦੋਂ ਇਹ ਸੈਟਲਮੈਂਟ ਤਿਆਰ ਹੋਈ ਹੈ, ਉਦੋਂ ਵੀ ਜਿਹੜੀਆਂ ਜ਼ਮੀਨਾਂ ਇਹ ਰੋਡ 'ਚ ਗਈਆਂ, ਉਦੋਂ ਅੰਗਰੇਜ਼ਾਂ ਨੇ ਵੀ ਇਸ ਰੋਡ ਦੇ ਜ਼ਮੀਨ ਜਿਹੜੀ ਹੈ, ਇਸ ਇਸ ਜ਼ਮੀਨ ਦੇ ਪੈਸੇ ਜਿਹੜੇ ਮਾਲਕਾਂ ਨੂੰ ਦਿੱਤੇ ਹੋਏ ਨੇ। ਸੈਟਲਮੈਂਟ ਦੇ ਆਧਾਰ ਤੇ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਇਹ ਜ਼ਮੀਨ ਜਿਹੜੀ ਹੈ ਸਰਕਾਰ ਦੀ ਜ਼ਮੀਨ ਹੈ। ਸੈਟਲਮੈਂਟ ਦੇ ਆਧਾਰ ਤੇ ਲਿਖਿਆ ਗਿਆ ਕਿ ਇਹ ਜ਼ਮੀਨ ਜਿਹੜੀ ਹੈ ਲੋਕਾਂ ਦੀ ਜ਼ਮੀਨ ਹੈ, ਸਿਰਫ ਚੀਲ ਦੇ ਬੂਟੇ ਦਾ ਅਧਿਕਾਰ ਜਿਹੜਾ ਹੈ ਸਰਕਾਰ ਦਾ ਹੈ। ਬਾਕੀ ਕਿਤੇ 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 ਵੀ ਨਹੀਂ ਲਿਖਿਆ ਗਿਆ ਕਿ ਇਹ ਗਵਰਨਮੈਂਟ ਪ੍ਰਾਪਰਟੀ ਹੈ। ਜਿਹੜੀ ਦੂਜਾ ਆਪਣਾ ਅੰਗਰੇਜ਼ਾਂ ਦੇ ਦੌਰਾਨ ਅਸੀਂ ਉਦੋਂ ਪੜ੍ਹਿਆ ਹੈ ਕਿ ਦੋ ਸੌ ਛਿਆਹਠ ਕਨਾਲ, ਦੋ ਸੌ ਛਿਆਹਠ ਕਿੱਲੇ ਜ਼ਮੀਨ ਜਿਹੜੀ ਯੂਪੀਡੀ ਯੂਬੀਡੀਸੀ ਨਹਿਰ ਦੇ ਅੰਡਰ ਜਿਹੜੀ ਉਹਨਾਂ ਕੋਲ ਲਿਆ ਕੇ ਉਹ ਜ਼ਮੀਨ ਅਕਵਾਇਰ ਕਰਕੇ ਸਰਕਾਰ ਨੇ, ਅੰਗਰੇਜ਼ਾਂ ਨੇ ਅਕਵਾਇਰ ਕਰਕੇ ਜ਼ਮੀਨਾਂ ਲਈਆਂ ਸੀਗੀਆਂ। ਅੰਗਰੇਜ਼ਾਂ ਨੇ ਜੇ ਰੇਲਵੇ ਵਾਸਤੇ ਜ਼ਮੀਨਾਂ ਲਈਆਂ ਤਾਂ ਅਕਵਾਇਰ ਕਰਕੇ ਲਈਆਂ ਨੇ, ਜੇ ਇੰਡਸਟਰੀ ਵਾਸਤੇ ਜ਼ਮੀਨਾਂ ਲਈਆਂ ਤਾਂ ਅਕਵਾਇਰ ਕਰਕੇ ਲਈਆਂ ਨੇ। ਕਿਤੇ ਧੱਕੇ ਨਾਲ ਕਿਤੇ ਵੀ ਅੰਗਰੇਜ਼ਾਂ ਨੇ ਵੀ ਜ਼ਮੀਨਾਂ ਨਹੀਂ ਲਈਆਂ। ਇਹਨਾਂ ਦਾ ਸਾਡਾ ਅੰਗਰੇਜ਼ਾਂ ਤੋਂ ਵੀ ਵੱਧ ਕੇ ਸਾਡੇ ਨਾਲ ਅਤਿਆਚਾਰ ਕੀਤਾ ਹੈ ਪੰਜਾਬ ਸਰਕਾਰ ਨੇ।